ਬਲਵੀਰ ਸਰ ਕੋਲ।
ਬਸ ਕਰੋ, ਰੋਵੋ ਨਾ।
ਸਾਹਿਬ ਕੋਲ ਆਇਆ। ਡਿਪਟੀ ਸਾਹਿਬ ਨਾਲ ਹੋਈ ਸੀ ਗੱਲ, ਕਹਿੰਦੇ ਉਹਨਾਂ ਦੀ ਗੱਲ।
ਕੋਈ ਗੱਲ ਨਹੀਂ, ਰੋਕ ਕੇ ਨਹੀਂ ਹੱਲ ਹੋਣਾ, ਕਰਦੇ ਆ ਆਪਾਂ। ਜੇ ਭੇਜਤੀ ਤੁਸੀਂ ਐਸਐਚ ਸਾਹਿਬ ਨੂੰ?
ਨਹੀਂ, ਉਹਨਾਂ ਨੂੰ ਸ਼ਾਇਦ ਭੇਜਿਆ ਸੈਕਸ਼ਨ।
ਉਹ ਸਰੀ ਹੈਗੀ ਆ, ਬਲਵੀਰ ਤੋਂ ਸਰੀ ਹੈਗੀ। ਉਹਨਾਂ ਨੇ ਕੈਮਰੇ ਚੈੱਕ ਕੀਤੇ ਆ, ਆਪਣੇ ਕੈਮਰੇ ਕੋ ਚੈੱਕ ਕਰਦੇ ਪਏ ਨੇ। ਕਿੱਥੇ ਵੀ ਹੈ ਕਿਤਾਬ ਹੁੰਦਾ ਕਰਨ ਫੋਨ ਲੱਗੇ।
सलामाबाद शांति नगर मेरे ਕੁੜੀ का मैरिज थी। नाम नहीं जानता पैलेस के मैंने ग्रैंड सेलिब्रेशन। ਉੱਥੇ ਮੈਂ ਗਏ ਵੀ ਇੱਥੇ ਕਰ ਜਿੱਦਾਂ ਆਪਾਂ ਐਂਟਰੀ ਕੀਤਾ, ਇੱਥੇ ਪੇਮੈਂਟ ਕੀਤਾ, ਆਫਿਸ ਗਏ। ਉਸਕੇ ਪੈਸਾ ਦੇਣੇ ਟਾਈਮ ਹੈ 4.5 ਲੱਖ ਰੁਪਇਆ ਥਾ, ਮੈਂ 1.5 ਲੱਖ ਰੁਪਇਆ ਉਹਨੂੰ ਪੇਮੈਂਟ ਕੀਤਾ। ਅਸੀਂ ਜਿੱਦਾਂ ਪੇਮੈਂਟ ਕੀਤਾ, ਮੋਰੇ ਦੋ ਬੰਦੇ ਹੋਰ ਖੜੇ ਸੇ, ਮੈਨੇਜਰ ਵੀ ਥੇ, ਉਸਕੇ ਮਾਲਕ ਵੀ ਥੇ, ਆਪਾਂ ਤਿੰਨ ਬੰਦੇ ਹੋਰ ਸੀ। ਜੋ ਪਿੱਛੇ ਬੰਦੇ ਖੜੇ ਸੇ ਵੇਟਰ, ਜਬ ਸੇ ਮੈਂ ਨਿਕਲੀ, उसके बाद वेटर मैंने ਮੋਰੇ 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 ਘੂਮੀ ਜਾਵੇ। ਜਿੱਦਾਂ ਆਪਾਂ ਜੋ ਕੀਤਾ ਜਯਮਾਲਾ, उसके बाद ਅਸੀਂ ਫੋਟੋ ਕਰਾने ਲੱਗੇ। उसके बाद ਮੋਬਾਈਲ ਇੱਥੇ ਪਰਸ ਰੱਖ ਕੇ ਨਾਲੇ ਚੁੱਕ ਲਿਆ। ਹੋ ਗਏ।
ਕਦੋਂ ਪਤਾ ਲੱਗਾ ਵੀ ਤੁਹਾਨੂੰ ਜਿਹੜਾ?
ਜਿਲੇ ਇਹ ਪਤਾ ਲੱਗਿਆ, ਜਿੱਦਾਂ ਆਪਾਂ ਜਾਏ ਤੇ ਫੋਟੋ ਕਰਾ ਕੇ ਹਟੇ ਤੇ ਦੇਖੇ ਜੇ ਪਰਸ ਨਹੀਂ ਆ, ਤਬ ਇਹ ਕੋਈ ਨੇ ਕਿਸੇ ਨੇ ਦੱਸਿਆ ਜੇ ਮੈਨੂੰ ਉਸ ਸਮੇਂ ਮੇਰੀ ਸਹੇਲੀ ਨੇ ਜੇ ਪਰਸ ਇੱਕ ਮੁੰਡਾ ਲੈ ਕੇ ਚੱਕਿਆ, ਤਾਂ ਮੈਂ ਅਸੀਂ ਦੋ ਨੱਠ ਭੱਜ ਕਰਨ ਲੱਗ ਗਿਆ
ਕਰਨੇ। ਪੁਲਿਸ ਦੇ ਥਾਣੇ ਆਏ ਹੋ ਕੀ?
ਉਹ ਥਾਣੇ ਆਏ हैं, पर ਰਿਪੋਰਟ ਲਿਖਾने ਆਏ हैं। ਰਿਪੋਰਟ ਦਰਜ ਹੋਈ।
ਬੁਲਾਈ ਬਿਆਨ ਦੇਣ ਵਾਸਤੇ ਨਾ ਕੱਲ।
ਬਿਆਨ ਮੈਨੂੰ ਬੋਲਣੇ ਨਹੀਂ। ਸੁਣਵਾਈ ਕੀਤੀ ਜਾਏ। ਅਸੀਂ ਗਰੀਬ ਆਦਮੀ ਆ, ਆਪਾਂ ਪੜ੍ਹ ਕੇ ਵਿਆਹ ਕੀਤਾ। ਆਪਾਂ ਇੰਨਾ ਮੇਰੇ ਗੋਲਡ, ਤਿੰਨ ਗੋਲਡ ਸੀ, 4.5 ਲੱਖ ਰੁਪਇਆ ਸੀ, ਪੂਰੇ ਸ਼ਗਨ ਕੇ ਪੈਸੇ ਥੀ, ਇਹ ਸਭ ਸੀ। अब ਜਿੱਦਾਂ ਵੀ ਹੈ ਆਪਣਾ ਘੱਟ ਤੋਂ ਘੱਟ 4, 5, 6, 5, 4 ਲੱਖ, 5-6 ਲੱਖ ਨੁਕਸਾਨ ਹੋਇਆ ਹੈ ਮੇਰਾ।
ਨੁਕਸਾਨ ਹੋ ਗਿਆ ਤੁਹਾਡਾ?
ਗੋਲਡ ਮਿਲਾ ਕੇ 5-6 ਲੱਖ ਨੁਕਸਾਨ ਹੋਇਆ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਕਿਰਨ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਸ਼ਾਂਤੀ ਨਗਰ ਦੇ ਰਹਿਣ ਵਾਲੇ ਆ।
ਜੀ, ਕੱਲ ਦੀ ਜੋ ਵਾਰਦਾਤ ਹੋਈ ਹੈ,
ਇਹ ਹਾਂਜੀ, ਕੱਲ ਦੀ 30 ਤਰੀਕ ਦੀ ਸਰ ਮੈਰਿਜ ਸੀਗੀ, ਮਤਲਬ ਸਾਡੇ ਕੋਲ ਹੀ ਆ ਨੇੜੇ, ਤੇ ਮੈਂ ਉਹਨਾਂ ਦੇ ਨਾਲ ਹੀ ਸੀਗੀ ਵੀ ਉਹਨਾਂ ਦੇ ਸਾਰੇ ਪਰਸ, ਜੋ ਪੈਸੇ, ਗਹਿਣੇ ਵਗੈਰਾ ਮੈਂ ਹੀ ਪਾਏ ਸੀ। ਤੇ 4, 4.5, 4.5 ਲੱਖ ਰੁਪਇਆ ਸੀਗਾ ਔਰ ਗੋਲਡ ਸੀਗਾ ਵਿੱਚ, ਜੋ ਘੜੀਆਂ ਸੀ, ਘੜੀ ਦੇ ਇੱਕ ਅਸੀਂ ਮੁੰਡੇ ਨੂੰ ਪਾਤੀ ਸੀ, ਇੱਕ ਦੋ ਘੜੀਆਂ ਵਿੱਚ ਵੀ ਸੀਗੀਆਂ ਤੇ ਬਾਕੀ ਤਿੰਨ ਰਿੰਗਾਂ ਸੀ। ਇੱਕ ਮੁੰਡੇ ਨੇ ਰੀਬਨ ਕਟਾਈ ਦੀ ਦਿੱਤੀ ਸੀ ਕੁੜੀ ਨੂੰ, ਉਹ ਵੀ ਵਿੱਚ ਹੀ ਸੀਗੀ ਤੇ ਸ਼ਗਨ ਵੀ ਸੀਗੇ ਵਿੱਚ। ਤੇ 1.5 ਲੱਖ ਪੇਮੈਂਟ ਕੀਤੀ ਆ, ਬਾਕੀ ਪਰਸ ਦੇ ਵਿੱਚ ਹੀ ਸੀ ਸਾਰਾ।
ਕਿਹਾ ਜਾਂਦਾ ਕਿ ਜੋ ਲੜਕੇ ਦੇ ਲਈ ਸ਼ਗਨ ਵਗੈਰਾ ਹੀ ਸਾਰਾ ਉਸੇ ਦੇ
ਉਹਦੇ ਵਿੱਚ ਹੀ ਸੀਗਾ ਸਾਰਾ ਕੁਝ ਵੀ। ਹਜੇ ਕੁਝ ਜਦੋਂ ਲਾਵਾਂ ਫੇਰੇ ਅਸੀਂ ਕੁਝ ਵੀ ਨਹੀਂ ਉਹਨਾਂ ਨੂੰ ਕੀਤਾ ਸੀਗਾ ਤੇ ਸਿਰਫ ਇੱਕ 1.5 ਲੱਖ ਪੇਮੈਂਟ ਕੀਤੀ ਸੀ, ਬਾਕੀ 3 ਲੱਖ ਤੇ ਬਾਕੀ ਜੋ ਸ਼ਗਨ ਵਗੈਰਾ ਸੀਗੇ ਤੇ ਗੋਲਡ ਸੀਗਾ, ਉਹ ਸਾਰਾ ਉਹਦੇ ਵਿੱਚ ਹੀ ਸੀ। ਜਿੱਦਾਂ ਇੱਕ ਮੁੰਡਾ ਆਇਆ, ਉਹਨੇ ਸਾਹਮਣੇ ਬੈਠਾ ਸੀ ਸਟੇਜ ਦੇ, ਉਹਨੇ ਕੋਟ ਉਤਾਰਿਆ, ਸੋਫੇ ਵੱਲ ਗਿਆ ਤੇ ਕੋਟ ਪਰਸ ਸਿੱਧਾ ਟੰਗਿਆ ਤੇ ਵੀ ਬਾਹਰ ਚਲਾ ਗਿਆ। ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਇਹਨਾਂ ਦਾ ਕੋਈ ਰਿਲੇਟਿਵ ਆ। ਮੈਂ ਕਿਹਾ ਤੁਸੀਂ ਪਰਸ ਕਿਸੇ ਨੂੰ, ਉਹ ਬਾਹਰ ਜਾਂਦਾ ਦੇਖਿਆ ਵੀ ਕਿ ਪਰਸ ਮੇਰੀ ਪਹਿਚਾਣ ਚ ਸੀਗਾ। ਤੇ ਮੈਂ ਕਿਹਾ ਉਹ ਪਰਸ ਤੁਸੀਂ ਕਿਸੇ ਨੂੰ ਫੜਾਇਆ? ਕਹਿੰਦੇ ਨਹੀਂ, ਮੈਂ ਤਾਂ ਫੜਾਇਆ ਨਹੀਂ। ਮੈਂ ਕਿਹਾ ਪਰਸ ਬਾਹਰ ਲੈ ਕੇ ਉਹ ਗੇਟ ਤੋਂ ਫਟਾਫਟ ਹੀ ਚਲਾ ਗਿਆ ਵੀ ਖੱਬੇ ਹੱਥ ਨੂੰ ਮੁੜ ਗਿਆ ਬਸ। ਫਿਰ ਕੈਮਰੇ ਚੋਂ ਕਢਾਇਆ, ਕੈਮਰੇ ਧੁੰਦਲੇ ਜਾਂਦੇ ਸੀਗੇ।
ਕੋਈ ਸ਼ੱਕ? ਕਿਉਂਕਿ ਉਹਦੇ ਵਿੱਚ
ਸਾਨੂੰ ਵੇਟਰਾਂ ਵਰਗੇ ਲੱਗਦੇ ਆ ਸਾਨੂੰ।
ਵੇ ਲੱਗਦੇ ਸਾਨੂੰ ਮੁੰਡੇ ਉਹਨਾਂ ਦੀ ਬਿਲਕੁਲ ਸਾਰੇ ਡਰੈਸਾਂ ਇੱਕੋ ਜਿਹੀਆਂ ਸੀ, ਉਹਨਾਂ ਨੇ ਵੀ ਉਸ ਤਰ੍ਹਾਂ ਦੇ ਪਾਏ ਸੀ, ਬਲੈਕ ਵਾਈਟ ਔਰ ਬਲੈਕ ਬਰਾਊਨ।
ਮੇਰਾ ਨਾਮ ਰਣਜੀਤ ਸਿੰਘ ਭੋਲੂ ਆ, ਨਿਊ ਸ਼ਾਂਤੀ ਨਗਰ ਤੋਂ। ਹਾਂਜੀ।
ਕੀ ਮਾਮਲਾ ਭਾਜੀ ਪੂਰਾ ਜੋ ਕੱਲ ਦੀ ਚੋਰੀ ਦਾ ਜੀ ਮਾਮਲਾ?
ਕੱਲ ਅਸੀਂ ਮਹੱਲੇ ਕੁੜੀ ਵੱਲੋਂ ਗਏ ਸੀ ਵਿਆਹ ਵਿੱਚ, ਮੈਰਿਜ ਸੀ ਕੱਲ 30 ਤਰੀਕ ਨੂੰ ਐਤਵਾਰ, ਨਿਊ ਸ਼ਾਂਤੀ ਨਗਰ। ਤੇ ਉੱਥੇ ਮੈਰਿਜ ਦੇ ਵਿੱਚ ਕਿਹੜੇ ਮਦਰ ਸੀ, ਜਿਹਨੇ ਦੀ ਬੇਟੀ ਸੀ, ਉਹਨਾਂ ਦੇ ਬੜੇ ਮਦਰ ਆ, ਤੇ ਉਹਨਾਂ ਦੇ ਐਕਚੁਅਲੀ ਪਰਸ ਕੋਈ ਇੱਕ ਨਿੱਕਾ ਜਿਹਾ ਆਇਆ ਮੁੰਡਾ, ਉਹਨੇ ਕੋਲ ਪੂਰਾ ਮਤਲਬ ਕਿ ਵੇਟਰਾਂ ਵਾਲੇ ਕੱਪੜੇ ਪਾਏ ਸੀਗੇ ਪ੍ਰੋਫੈਸ਼ਨਲ ਜੇ, ਤੇ ਉਹਨੇ ਇਦਾਂ ਕੋਟ ਲਾਇਆ ਵਾ ਆਪਣਾ ਤੇ ਸੋਫੇ ਤੇ ਕਿੱਦਾਂ ਫੋਟੋ ਕਰਾਉਣ ਨੂੰ ਮਾੜੇ ਉਧਰ ਹੋਇਆ, ਸੋਫੇ ਤੇ ਪਰਸ ਰੱਖਿਆ ਗਿਆ ਇੰਨੀ ਪਬਲਿਕ ਦੇ ਵਿੱਚ, ਉਹਦੀ ਘੁਮਾਇਆ ਉਹਨੇ ਆਪਣਾ ਕੋਟ ਤੇ ਪਰਸ ਚੱਕ ਕੇ ਬਾਹਰ ਨਿਕਲ ਗਿਆ ਉਹ।
ਤੁਸੀਂ ਕੰਪਲੇਨ ਕੀਤੀ ਹੈ, ਪੁਲਿਸ ਮੌਕੇ ਤੇ ਆ ਗਈ ਸੀ?
ਹਮ ਆਪਾਂ ਆਈ ਸੀ ਪੁਲਿਸ, ਕੁਛ ਟਾਈਮ ਆ ਗਈ ਸੀ ਪੁਲਿਸ ਜੀ।
ਤੇ ਹੁਣ ਕੀ ਕਹਿਣਾ ਹੈ ਉਹਨਾਂ ਦਾ?
ਹੁਣ ਐਕਚੁਅਲੀ ਸਾਨੂੰ ਉਹਨਾਂ ਨੇ ਥਾਣੇ ਬੁਲਾਇਆ, ਸਦਰ ਥਾਣੇ ਹੁਸ਼ਿਆਰਪੁਰ। ਅਸੀਂ ਆਏ ਆ ਫੈਮਿਲੀ ਨਾਲ ਤੇ ਇਹਨਾਂ ਨੇ ਸਾਨੂੰ ਐਸਐਸਓ ਮਿਲੇ ਆ, ਉਹਨਾਂ ਨੇ ਸਾਨੂੰ ਇਹ ਦਵਾਇਆ ਪ੍ਰਸ਼ਾਸਨ ਕਿ ਜਲਦੀ ਮਤਲਬ ਕਿ ਅਸੀਂ ਕੈਮਰੇ ਕੋਲ ਟ੍ਰੇਸ ਕਰਦੇ ਪਏ ਆ ਕਿ ਜਲਦੀ ਲੱਭ ਲਾਂਗੇ ਉਹਨੂੰ।
ਜੀ, ਕੱਲ ਇੱਕ ਤੁਹਾਡੇ ਪੈਲਸ ਦੇ ਵਿੱਚ ਵਾਰਦਾਤ ਹੋਈ ਹੈ ਕਿ ਬੱਚਾ ਇੱਕ ਛੋਟਾ ਬੈਗ ਚੱਕ ਕੇ ਲੈ ਗਿਆ ਤੇ ਫੈਮਿਲੀ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਜੋ ਕਿ ਪੈਲਸ ਵਾਲੇ ਵਿੱਚ ਹੀ ਮਿਲੇ ਹੋਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕੈਸ਼ ਕਿੰਨਾ ਹੈ ਜਾਂ ਕਿੰਨਾ ਕੁਛ ਵੀ। ਉਹ ਇਲਜ਼ਾਮ ਲਾ ਰਹੇ ਨੇ ਕਿ ਵੇਟਰਾਂ ਦਾ ਹੀ ਕੰਮ ਹੈ।
ਤੇ ਭਾਈ ਦੇਖੋ, ਆਪਾਂ ਤਾਂ ਸਾਰੇ ਵੇਟਰ ਦੀ CCTV camera ਸਭ ਕੁਝ ਚੈੱਕ ਕਰਾਤਾ ਗੈਸਟਾਂ ਨੂੰ ਤੇ ਨਾਲ ਹੀ ਆਪਾਂ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ। ਅਸੀਂ ਤਾਂ ਆਪ ਖੁਦ ਚਾਹੁੰਦੇ ਹਾਂ ਕਿ ਕਸਟਮਰ ਦਾ ਜੋ ਵੀ ਇਹਦਾ ਹੱਲ ਨਿਕਲਣਾ ਚਾਹੀਦਾ ਇਸ ਚੀਜ਼ ਦਾ, ਕਿਉਂਕਿ ਜੇ ਇਹ ਹੱਲ ਨਹੀਂ ਨਿਕਲਦਾ ਸਾਡੇ ਲਈ ਵੀ ਵਪਾਰ ਕਰਨਾ ਔਖਾ ਹੋ ਜਾਣਾ ਆਉਣ ਵਾਲੇ ਟਾਈਮ ਵਿੱਚ। ਕਿਉਂਕਿ ਕੋਈ ਛੋਟਾ ਜਿਹਾ ਬੱਚਾ, ਦੋ ਦੋ ਬੰਦੇ ਆਏ, ਆਪਾਂ ਪੂਰੀ CCTV check ਕਰਾਏ, ਹੁਣ ਵੀ ਆਪਾਂ ਪੂਰਾ ਕੋਆਪਰੇਟ ਕਰ ਰਹੇ ਹਾਂ ਪੁਲਿਸ ਨੂੰ। ਜਿਹੜੇ ਵੀ ਤੁਸੀਂ ਆ ਰਹੇ ਹੋ, ਵੀਡੀਓਗ੍ਰਾਫਰ ਵਾਲੇ ਸਾਰੇ ਆ ਰਹੇ ਆ, ਸਾਰਿਆਂ ਨੂੰ ਆਪਾਂ ਵੀਡੀਓ ਵਗੈਰਾ ਕੱਢ ਕੇ ਦਿਖਾ ਰਹੇ ਹਾਂ। ਅਸੀਂ ਹਰ ਤਰ੍ਹਾਂ ਨਾਲ ਕੋਆਪਰੇਟ ਕਰ ਰਹੇ ਹਾਂ, ਸਾਡੀ ਕੋਈ ਗਲਤੀ ਨਹੀਂ। ਕੋਈ ਵੇਟ ਬਾਹਰੋਂ ਗੈਸਟ ਆਏ ਤੇ ਗੈਸਟ ਬਣ ਕੇ ਆਏ ਨਾਲੇ ਉਹ। ਤੁਸੀਂ ਵੀ ਉਹਨਾਂ ਦੀ CCTV check ਕਰੋ, ਉਹ ਲੱਗ ਨਹੀਂ ਰਿਹਾ ਕਿ ਉਹ ਸੀ ਵੇਟਰ ਆ ਜਾਂ ਕੋਈ ਅਣਪਛਾਤਾ ਬੰਦਾ ਵਾ। ਇੱਦਾਂ ਲੱਗ ਰਿਹਾ ਜਿੱਦਾਂ ਗੈਸਟ ਹੀ ਬੈਠੇ, ਨਾਲੇ ਇੱਕ ਘੰਟਾ ਗੈਸਟ ਦੇ ਬਿਲਕੁਲ ਨਾਲ ਸੋਫੇ 'ਤੇ ਬੈਠੇ ਰਹੇ ਹੋ। ਗੈਸਟ ਕੋ ਨਹੀਂ ਮੈਨੇਜ ਕੁਝ ਗੈਸ ਕਰ ਹੋਇਆ ਤਾਂ ਆਪਾਂ ਕਿੱਦਾਂ ਗੈਸ ਕਰ ਲਾਂਗੇ ਇਹ ਕੌਣ ਆ?
ਇੱਕ ਪੈਲਸ ਵਿੱਚ ਬੈਗ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ।
ਹਾਂਜੀ।
ਤੇ ਇਹਦੇ ਬਾਰੇ ਕਿੱਥੇ ਤੱਕ ਕਾਰਵਾਈ ਮਤਲਬ ਪਹੁੰਚੀ?
ਇਹ ਸਰ ਕੱਲ ਇੱਕ ਇੰਟੀਮੇਸ਼ਨ ਆਈ ਸੀ ਸਾਨੂੰ, ਇੱਥੇ ਸਾਡੇ ਪੈਲੇਸ ਪੈਂਦਾ ਬਾਈਪਾਸ ਤੇ, ਉੱਥੇ ਕੋਈ ਲੇਡੀ ਦਾ ਮੈਰਿਜ ਸੀ। ਉਹਦੀ ਮਾਤਾ ਜਿਹੜੀ ਆ, ਉਹਦੇ ਪਰਸ 'ਚ ਪੈਸੇ, ਜੁਐਲਰੀ ਵਗੈਰਾ ਸੀ ਉਹਨਾਂ ਦੀ। ਉਹ ਜਿੱਦਾਂ ਸ਼ਗਨ ਪਾਉਣ ਲਈ ਉਹਨੇ ਕੁਰਸੀ ਤੇ ਬੈਗ ਰੱਖਿਆ ਆਪਣਾ ਪਰਸ, ਉਹਦੇ ਕੋਈ ਬੱਚਾ ਆਇਆ ਵਿਆਹ 'ਚ ਹੀ, ਵੀਡੀਓ ਅਸੀਂ ਉੱਥੇ ਦੇਖੀ ਆ। ਉਹ ਛੋਟਾ ਜਿਹਾ ਬੱਚਾ 12 14 ਸਾਲ ਦਾ, ਉਹਦਾ ਉੱਥੋਂ ਪਰਸ ਚੁੱਕ ਕੇ ਲੈ ਜਾਂਦਾ ਹੈ। ਉਹਦੀ ਛਾਣਬੀਣ ਕਰ ਰਹੇ ਹਾਂ ਅਸੀਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜਿੱਧਰ ਨੂੰ ਬੱਚਾ ਗਿਆ ਆ। ਜਿੱਦਾਂ ਵੀ ਕੋਈ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਕਾਰਵਾਈ ਸਾਹਮਣੇ ਆਉਂਦੀ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਜੋ ਫੈਮਿਲੀ ਹੈ, ਕਿੱਥੇ ਦੀ ਰਹਿਣ ਵਾਲੀ ਹੈ?
ਇਹ ਫੈਮਿਲੀ ਹੈਗੀ ਜੀ ਨਿਊ ਸ਼ਾਂਤੀ ਨਗਰ ਦੀ। ਇਹ ਸ਼੍ਰੀਮਤੀ ਤਾਰਾ ਰਾਣੀ ਆ, ਵਾਈਫ ਆਫ ਮਨੋਜ ਕੁਮਾਰ। ਇਹਨਾਂ ਦੀ ਬੇਟੀ ਦੀ ਮੈਰਿਜ ਸੀ ਕੱਲ ਤੇ ਹਿਮਾਚਲ ਪ੍ਰਦੇਸ਼ ਤੋਂ ਆਈ ਸੀ ਬਰਾਤ, ਲੜਕੇ ਵਾਲੇ ਉੱਥੋਂ ਦੇ ਸੀ। ਉਹਨਾਂ ਨੂੰ ਬੁਲਾਇਆ ਅਸੀਂ, ਉਹਨਾਂ ਦਾ ਬਿਆਨ ਲਿਖ ਕੇ ਫਰਦਰ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਂਦੇ ਆ, ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਫੈਮਿਲੀ ਨੇ ਲਿਖਾਇਆ ਕਿ ਬੈਗ ਦੇ ਵਿੱਚ ਕਿੰਨਾ ਯਾਨੀ ਕਿ ਕਿੰਨਾ
ਫੈਮਿਲੀ ਆਈ ਹੈ ਹੁਣ ਸਾਡੇ ਕੋਲ ਸਰ, ਕੱਲ ਤੇ ਆਪਣੇ ਰੀਤੀ ਰਿਵਾਜ ਕਰਦੇ ਸੀ ਆ, ਸਾਡੇ ਕੋਲ ਆਏ ਪਏ ਆ, ਉਹਨਾਂ ਦਾ ਬਿਆਨ ਲਿਖ ਕੇ ਨਾ ਜੋ ਬਣਦੀ ਕਾਰਵਾਈ ਕਰਦੇ।